ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਆਪਾਂ ਸ਼ੁਰੂਆਤ ਕੀਤੀ ਹੈਗੀ ਸ਼ਾਮ ਨੂੰ, home tour ਕਰਾਵਾਂਗੇ ਤੁਹਾਨੂੰ ਆਪਣੇ ਘਰ ਦਾ। ਤੇ ਅੱਜ ਤੁਹਾਨੂੰ ਦਿਖਾਉਂਦੇ ਹੈਗੇ ਕਿਹੋ ਜਿਹਾ ਸਾਡਾ ਘਰ। ਹਾਂਜੀ, ਇਹ ਸਾਡਾ ਮੇਨ ਗੇਟ, ਇੱਥੋਂ ਐਂਟਰੀ ਆਪਣੀ ਸ਼ੁਰੂ ਹੁੰਦੀ ਹੈਗੀ। ਮੈਂ ਵੀਡੀਓ ਅੰਦਰ ਵੀ ਬਣਾ ਰਹੀ ਹਾਂ। ਅੱਜ ਮੈਂ ਕੱਪੜੇ ਵਾਲੇ ਧੋਤੇ ਹੈਗੇ, ਉਹ ਦੇਖੋ ਛੱਤ ਤੇ ਵੀ ਪਾਏ ਹੈਗੇ, ਤਾਂ ਕੋਠੇ ਤੇ ਪਾ ਕੇ ਸੀ। ਤੇ ਵਿਹੜਾ ਸਾਡਾ ਐਡਾ ਕੁ, ਇੱਥੇ ਖੜ੍ਹ ਜਾਂਦੀ ਸਾਡੀ ਗੱਡੀ। ਤੇ ਇੱਧਰ ਵੀ ਥੋੜ੍ਹਾ ਜਿਹਾ ਥਾਂ ਰਹਿ ਜਾਂਦਾ ਫਿਰ ਵੀ। ਤੇ ਬੂਟੇ ਆਪਣੇ ਸਾਰੇ ਥੋੜ੍ਹੇ ਖਰਾਬ ਜਿਹੇ ਹੋ ਗਏ ਹੁਣ, ਕਿਉਂਕਿ ਗਰਮੀ ਇੱਕ ਬਾਹਲੀ ਸੀਗੀ। ਤੇ ਇੱਧਰ ਵੀ ਲੰਘਣ ਨੂੰ ਥਾਂ ਵੈਸੇ ਰਹਿ ਜਾਂਦਾ ਗਾ, ਕਿਉਂਕਿ ਇੱਧਰ ਡਰਾਇੰਗ ਰੂਮ ਵਾਲੀ ਸਾਈਡ, ਇੱਧਰ ਡਰਾਇੰਗ ਰੂਮ ਦਾ ਬਾਹਰ ਆ ਜਾਂਦਾ। ਤੇ ਇੱਧਰ ਫੇਰ ਐਂ ਲੰਘਣ ਨੂੰ ਜ ਵਧੀਆ ਜਗ੍ਹਾ ਰਹਿ ਜਾਂਦੀ ਆਪਣੀ, ਐਂ ਸੌਖਾ ਲੰਘ ਜਾਂਦਾ। ਬਾਕੀ ਹੁਣ ਚੱਲਦੇ ਆਪਾਂ ਅੰਦਰ। ਇੱਥੋਂ ਸਾਡੇ ਐਂਟਰੀ ਹੁੰਦੀ ਹੈ ਅੰਦਰ ਆਉਣ ਦੀ ਮੇਨ ਗੇਟ ਤੋਂ। ਤੇ ਆਪਾਂ ਪਹਿਲਾਂ ਚਾ ਨਾਲ ਹੀ ਇੱਥੇ ਮੈਂ ਮੰਜਾ ਡਾਹ ਦਿੰਦੀ ਹੁੰਦੀ ਹੈਗੀ, ਤੇ ਉੱਤੋਂ ਮੇਰੀ ਟੋਕਰੀ ਪਈ ਹੈਗੀ, ਆਪਣਾ ਕੱਪੜੇ ਜਿਹੜੇ ਧੋਣ ਵਾਲੇ ਹੁੰਦੇ ਹੈਗੇ। ਬਾਕੀ ਇੱਧਰ ਆਪਣਾ ਟਾਈਮ ਪੀਸ ਲੱਗਿਆ। ਇੱਧਰ ਨਾਲ ਹੀ ਆਪਾਂ ਚੱਲਦੇ ਹਾਂ ਰਸੋਈ 'ਚ, ਜਿੱਥੇ ਕਿ ਮੇਰਾ ਸਾਰਾ ਦਿਨ ਨਿਕਲ ਜਾਂਦਾ ਗਾ। ਜਿੱਦੇ ਮੈਂ ਘਰੇ ਹੁੰਦੀ ਹੈਗੀ, ਉਹਦੇ ਤਾਂ ਮੇਰਾ ਬਹੁਤ ਟਾਈਮ ਇੱਥੇ ਹੀ ਨਿਕਲਦਾ ਹੈਗਾ। ਤੇ ਭਾਂਡੇ ਹਜੇ ਮੇਰੇ ਧੋਣ ਵਾਲੇ ਪਏ ਹੈਗੇ। ਤੇ ਇੱਧਰ ਇਸ ਤਰ੍ਹਾਂ ਇੱਧਰ ਸਾਡੀ ਫਰਿੱਜ ਹੈਗੀ ਆਂਗੇ। ਤੇ ਇੱਧਰ ਉੱਪਰਲੇ ਦਰਾਜ ਹੈਗੇ ਰਸੋਈ ਦੇ, ਆਹ ਦੇਖੋ। ਤੇ ਆਹ ਆ ਜਾਂਦੇ ਆ ਥੱਲੜੀ। ਆਹ ਮੂੜਾ ਮੈਂ ਤਾਂ ਰੱਖਿਆ ਹੈਗਾ, ਜਦੋਂ ਮੈਂ ਇੱਥੇ ਖੜੀ ਖੜੀ ਥੱਕ ਜਾਂਦੀ ਹੈਗੀ, ਉਦੋਂ ਫਿਰ ਮੈਂ ਮੂੜੇ ਤੇ ਬੈਠ ਜਾਂਦੀ ਹਾਂ। ਹੁਣ ਚੱਲਦੇ ਹੈਗੇ ਇੱਧਰ। ਹੈ ਤਾਂ ਇਹ ਕਮਰਾ ਹੀ ਹੈ, ਪਰ ਇਹ ਸਟੋਰ ਰੂਮ ਵਾਂਗੂ ਹੋਇਆ ਪਿਆ ਹੈਗਾ, ਕਿਉਂਕਿ ਸਮਾਨ ਹੈ ਜਿਹੜਾ ਜਿੰਨਾ ਵੀ ਫਾਲਤੂ ਤੇ ਸਾਰਾ ਅਸੀਂ ਇਹਦੇ 'ਚ ਰੱਖ ਦਿੰਦੇ ਹੈਗੇ। ਇਹ ਕਮਰਾ ਹੈਗਾ ਗਾ ਛੋਟੇ ਬੇਟੇ ਦਾ। ਆਹ ਦੇਖੋ, ਇੱਧਰ ਮੰਜੀ ਲਾ ਰੱਖਿਆ ਤੇ ਇੱਧਰ ਉਹਦਾ ਕੰਪਿਊਟਰ ਹੈਗਾ। ਹੁਣ ਤਾਂ ਕੋਈ ਚਲਾਉਂਦਾ ਨਹੀਂ ਗਾ ਇਹ, ਉਹ ਇਹਦਾ ਲਾ ਕੇ ਰੱਖਿਆ ਪਿਆ ਹੈਗਾ ਸਾਰਾ ਸਮਾਨ ਜਿਹਾ। ਤੇ ਇੱਧਰ ਇੱਕ ਅਲਮਾਰੀ ਆ ਜਾਂਦੀ ਆ। ਆਹ ਉਹਦਾ ਟੇਚੀ ਹੈ ਜਸ਼ਨ ਦਾ ਪੁਰਾਣਾ, ਤੇ ਉਹਦੇ ਵਿੱਚ ਨਵੇਂ ਜਿਹੜੇ ਬੂਟ ਹੈਗੇ, ਉਹ ਲਿਫਾਫੇ ਜੇ ਬੂਟਾਂ ਵਾਲੇ ਲਿਫਾਫੇ ਹੈਗੇ। ਤੇ ਹੁਣ ਆਪਾਂ ਚੱਲਦੇ ਹੈਗੇ ਨਾਲ ਵਾਲੇ ਕਮਰੇ 'ਚ। ਆਹ ਦੇਖੋ, ਸਾਡੀ ਮਹਾਰਾਣੀ ਬੈਠੀ ਮੌਜਾਂ ਨਾਲ। ਇਹ ਹੈਗਾ ਗਾ ਮੇਰੇ ਵੱਡੇ ਬੇਟੇ ਦਾ ਕਮਰਾ। ਇਹਦੇ 'ਚ ਐਲ ਸੀ ਡੀ ਇੱਥੇ ਨਹੀਂ ਲਵਾਈ ਅਸੀਂ, ਆਹ ਦੇਖੋ, ਤੇ ਇੱਥੇ ਲਵਾਵਾਂਗੇ। ਤੇ ਇਹ ਕਮਰਾ ਹੈਗਾ ਵੱਡੇ ਬੇਟੇ ਦਾ। ਇੱਕ ਅਲਮਾਰੀ ਇੱਥੇ ਲੱਗੀ ਹੋਈ ਹੈਗੀ। ਤੇ ਆਹ ਦੇਖੋ, ਗ੍ਰੇਸੀ ਬੈਠੀ ਮੌਜਾਂ ਨਾਲ। ਰਾਤ ਇਹਨੂੰ ਮੈਂ ਨਵਾਇਆ ਸੀਗਾ, ਇਹਨੂੰ ਐ ਹੋ ਜਾਂਦਾ ਹੁਣ ਤਾਂ ਨਹੀਂ ਨਵਾਉਂਦੇ ਕਿਤੇ। ਤੇ ਹੁਣ ਚੱਲਦੇ ਹਾਂ ਆਪਾਂ ਸਾਡੇ ਵਾਲੇ ਕਮਰੇ 'ਚ। ਆਹ ਵਾਲਾ ਸਾਡਾ ਰੂਮ ਆ। ਆ ਜਿਹੜੀਆਂ ਮੈਂ ਕੱਲ੍ਹ ਚਾਦਰਾਂ ਲੈ ਕੇ ਆਈ ਸੀ ਉਹ ਵਾਲੀਆਂ ਹੈਗੀਆਂ, ਇਹ ਉਹ ਚਾਦਰਾਂ ਹੈਗੀਆਂ। ਕੱਲ੍ਹ ਮੈਂ ਵਿਛਾ ਕੇ ਦੇਖੀਆਂ ਸੀ, ਫਿਰ ਬਾਅਦ 'ਚ ਮੈਂ ਚੱਕੀਆਂ ਨਹੀਂ। ਮੈਂ ਕਿਹਾ ਚਲੋ। ਇੱਧਰ ਐਲ ਸੀ ਡੀ ਆਪਣੇ ਲੱਗੀ ਹੈਗੀ ਤੇ ਇੱਧਰ ਸਾਹਿਬ ਦੀ ਫੋਟੋ ਵੀ ਲੱਗੀ ਹੈ ਤੇ ਵਾਹਿਗੁਰੂ ਜੀ ਦੀ ਵੀ, ਹਰਿਮੰਦਰ ਸਾਹਿਬ ਦੀ ਫੋਟੋ ਲੱਗੀ ਹੈ। ਸੁਬਾਹ ਸੁਬਾਹ ਫਿਰ ਮੱਥੇ ਲੱਗਦੀ ਹੈਗੀ ਤੇ ਵਧੀਆ ਨਮਸਕਾਰ ਕਰਕੇ ਫਿਰ ਅਸੀਂ ਉੱਠਦੇ ਹੈਗੇ। ਤੇ ਆਹ ਫੋਟੋ ਮੇਰੀ ਹੈਗੀ ਤੇ ਇੱਧਰ ਨਵੀ ਦੇ ਡੈਡੀ ਦੀ ਹੈ। ਇਹ ਵਾਲਾ ਕਮਰਾ ਹੈਗਾ ਸਾਡਾ। ਦੇਖੋ, ਵਧੀਆ ਖੁੱਲ੍ਹਾ ਡੁੱਲ੍ਹਾ, ਐ ਨਹੀਂ ਹੈਗਾ, ਪੂਰਾ ਵਧੀਆ ਹੈਗਾ। ਤੇ ਇੱਧਰ ਹੈਗਾ ਗਾ ਨਵੀ ਦਾ ਕਮਰਾ, ਇਹ ਮੇਰੀ ਬੇਟੀ ਦਾ ਕਮਰਾ ਹੈਗਾ। ਤੇ ਇਹ ਦੇਖੋ ਇੱਧਰ ਆਹ ਉਹਦਾ ਬੈੱਡ ਤੇ ਇੱਕ ਇੱਧਰ ਨਾਲ ਹੀ ਹੈਗਾ ਆਪਣੇ ਬਾਥਰੂਮ ਅਟੈਚ, ਦੋਨਾਂ ਕਮਰਿਆਂ ਨਾਲ ਅਟੈਚ ਆ ਜਾਂਦਾ ਇਸ ਤਰ੍ਹਾਂ। ਇਹਦੇ ਨਾਲ ਵੀ ਅਟੈਚ ਹੈਗਾ, ਇਹ ਤਿੰਨ ਕਮਰਿਆਂ ਨਾਲ ਹੋ ਜਾਂਦਾ ਅਟੈਚ। ਤੇ ਬਾਥਰੂਮ ਆਪਣਾ ਬਹੁਤ ਖੁੱਲ੍ਹਾ ਡੁੱਲ੍ਹਾ ਗਾ, ਵੱਡਾ ਗਾ ਬਾਥਰੂਮ। ਤੇ ਇੱਥੇ ਹੀ ਮੈਂ ਕੱਪੜੇ ਕੁੱਪੜੇ ਧੋਨੀ ਹੈਗੀ। ਦੇਖੋ, ਇੱਧਰ ਵੀ ਸਾਡੇ ਸਾਰੇ ਆ ਹੱਲੇ ਆ ਪਿਆ ਗਾ ਆਹ ਰੰਗ ਜਿਹਾ, ਇਹ ਵੀ ਠੀਕ ਕਰਵਾਉਣ ਵਾਲਾ ਗਾ। ਹੁਣ ਆਪਾਂ ਚੱਲਦੇ ਆਂਗੇ ਬਾਹਰ ਬਰਾਂਡੇ 'ਚ। ਬਰਾਂਡੇ 'ਚ ਹੀ ਆਏ ਸਾਡੇ, ਬਰਾਂਡਾ ਸਾਡਾ ਬਹੁਤ ਖੁੱਲ੍ਹਾ ਡੁੱਲ੍ਹਾ। ਇੱਧਰ ਆ ਜਾਂਦਾ ਨਾਲ ਹੀ ਆਪਣੇ ਡਾਈਨਿੰਗ ਟੇਬਲ। ਇੱਥੇ ਵੀ ਸਾਹਿਬ ਜੀ ਦੀ ਫੋਟੋ ਲੱਗੀ ਹੈਗੀ ਤੇ ਇੱਥੇ ਮੈਂ ਤਿਆਰ ਹੋ ਕੇ ਜਾਂਦੀ ਹੁੰਦੀ ਹਾਂ ਸੁਬਾਹ। ਬਰਾਂਡਾ ਆਪਣਾ ਬਹੁਤ ਖੁੱਲ੍ਹਾ ਗਾ, ਵਧੀਆ। ਤੇ ਹੁਣ ਚੱਲਦੇ ਹਾਂ ਆਪਾਂ ਡਰਾਇੰਗ ਰੂਮ 'ਚ। ਲਾਈਟ ਨਹੀਂ ਜਗਾਈ। ਆ ਦੇਖੋ, ਆਹ ਗੱਦੀਆਂ ਜਿਹੜੀਆਂ ਮੈਂ ਕੱਲ੍ਹ ਲੈ ਕੇ ਆਈ ਹਾਂ ਉਹ ਵਾਲੀਆਂ ਹੀ ਆ। ਇੱਧਰ ਵੀ ਸਾਹਿਬ ਦੀ ਫੋਟੋ ਲੱਗੀ ਹੋਈ ਹੈਗੀ। ਤੇ ਇੱਕ ਆਹ ਚਾਦਰ ਮੈਂ ਇੱਧਰ ਵਿਛਾਤੀ ਸੀਗੀ ਤੇ ਆਹ ਗੱਦੀਆਂ ਦੇ ਕਵਰ ਲੈ ਕੇ ਆਈ ਹੈਗੀ ਤੇ ਗੱਦੀਆਂ ਦੇ ਉੱਪਰ ਮੈਂ ਕੱਲ੍ਹ ਹੀ ਚੜ੍ਹਾਤੇ ਸੀਗੇ।
ਆਹ ਕੁਰਸੀ ਹੈ ਜਿਹੜੀ ਪਈ ਹੈ, ਇਹ ਨਵੀ ਦੀ ਹੈ। ਇਹ ਨਵੀ ਨੇ ਊਈਂ ਲਿਆ ਕੇ ਇੱਥੇ ਰੱਖਤੀ ਤੇ ਉਹਦੇ ਦੀ ਇੱਥੇ ਹੀ ਪਈ ਹੈ ਬਸ। ਦੇਖੋ ਸਾਡਾ ਡਰਾਇੰਗ ਰੂਮ। ਜੇ ਤੁਹਾਨੂੰ ਥੋੜ੍ਹੀ ਥੋੜ੍ਹਾ ਜਿਹਾ ਵੀ ਸਾਡਾ ਘਰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਇੱਧਰ ਹੈਗੀ ਹੈਗੀ ਫੋਟੋ, ਉਹ ਉੱਪਰ ਤਾਂ ਸਾਡੀ ਹੈਗੀ, ਮੇਰੀ ਤੇ ਨਵੀ ਦੇ ਡੈਡੀ ਦੀ ਹੈਗੀ, ਤੇ ਆਹ ਸਾਡੀ ਹੈਗੀ ਹੈ ਮਾਤਾ ਦੀ, ਇਹ ਐਕਸਪਾਇਰ ਹੋ ਗਏ। ਤੇ ਆਹ ਵੀ ਨਵੀ ਤੇ ਡੈਡੀ ਦੀਆਂ ਥੱਲੇ ਫੋਟੋਆਂ। ਆਹ ਵਾਲੀ ਜਿਹੜੀ ਕਿਸ਼ਤੀ ਹੈ ਨਾ, ਇਹ ਕੇਰਲਾ ਤੋਂ ਆਈ ਹੋਈ ਹੈ। ਨਵੀ ਦੇ ਡੈਡੀ ਗਏ ਸੀ ਕੇਰਲਾ, ਉੱਥੋਂ ਲੈ ਕੇ ਆਏ ਸੀਗੇ। ਆਹ ਵੈਸੇ ਸਾਡਾ ਘਰ ਤੁਹਾਨੂੰ ਕਿਹੋ ਜਿਹਾ ਲੱਗਿਆ, ਤੁਸੀਂ ਕਮੈਂਟ ਜ਼ਰੂਰ ਕਰਿਓ ਜੀ। ਇੱਕ ਬਾਥਰੂਮ ਸੱਚ ਸਾਡੇ ਇੱਧਰ ਬਾਹਰ ਹੈ ਵਿਹੜੇ 'ਚ, ਇੱਧਰ ਹੈਗਾ। ਦੇਖੋ, ਇੱਕ ਬਾਥਰੂਮ ਇੱਧਰ ਹੈਗਾ। ਤੇ ਇੱਧਰ ਹੈਗਾ ਆਪਣੇ ਪੌੜੀਆਂ, ਪੌੜੀਆਂ ਦੇ ਉੱਪਰ ਆ ਬੂਟੇ ਲਾਏ ਹੋਏ ਹੈਗੇ। ਤੇ ਬਾਕੀ ਸਾਡਾ ਇੰਨਾ ਕੀ ਇਹ ਛੋਟਾ ਜਿਹਾ ਘਰ ਹੈਗਾ। ਹਾਂਜੀ, ਤੁਹਾਨੂੰ ਸਾਡਾ ਘਰ ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਕਮੈਂਟ ਨਹੀਂ ਕਰਨਾ ਤੇ ਲਾਈਕ ਕਰ ਦਿਓ। ਤੇ ਮਿਲਦੇ ਹਾਂ ਫਿਰ ਅਗਲੇ ਬਲੌਗ ਵਿੱਚ, ਕਿਉਂਕਿ ਅੱਜ ਮੈਂ ਵੀਡੀਓ ਬਣਾਈ ਨਹੀਂ, ਸਾਫ ਸਫਾਈਆਂ ਤੇ ਟਾਈਮ ਲੱਗ ਗਿਆ, ਛੁੱਟੀ ਦਾ ਲਾਹਾ ਹੋ ਜਾਂਦਾ। ਕੱਲ੍ਹ ਮੈਂ ਬਠਿੰਡੇ ਵਗ ਗਈ ਸੀਗੀ, ਨਵੀ ਨੂੰ ਨਵਾਉਣਾ ਸੀਗਾ, ਕੇਸੀ ਆਪ ਵੀ ਕੇਸੀ ਨਹਾਉਣਾ ਹੁੰਦਾ ਗਾ, ਤੇ ਬਾਕੀ ਲੀੜੇ ਕੱਪੜੇ ਮੈਂ ਵਾਹ ਵਾਹਵਾ ਸੀਗੇ ਮੇਰੇ ਹੋਏ ਪਏ, ਉਹ ਧੋਣੇ ਸੀ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾਈ ਅੱਜ। ਇਕੱਲਾ ਆਪਾਂ ਹੈ ਆਪਣਾ, ਹਾਂਜੀ, ਆਪਾਂ ਨੇ ਨਾ ਇਕੱਲਾ ਵੀਡੀਓ ਬਣਾਈ ਹੈ ਜਿਹੜੀ ਇਹਦੀ ਬਣਾਈ ਹੈਗੀ ਘਰ ਦੀ, ਤੇ ਤੁਹਾਨੂੰ ਆਪਣਾ ਘਰ ਦਿਖਾਇਆ ਨਿੱਕਾ ਜਿਹਾ, ਤੇ ਤੁਹਾਨੂੰ ਕਿਹੋ ਜਿਹਾ ਲੱਗਿਆ ਜ਼ਰੂਰ ਸਾਨੂੰ ਦੱਸਿਓ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।